ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮੇਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦੁਆਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਪੁੱਤਰ ਵਾਰ ਤੇ।
ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਜੈ ਫਕਰਾਂ ਵਾਲੇ ਸ਼ੰਕੇ ਨਿਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਓ ਛੋਟੀ ਵਿੱਚ ਉਮਰ ਦੇ ਜੰਗਾਂ ਹਾਣੀ ਬੜ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਪੰਨੀਆਂ ਸੀ ਕੜੀਆਂ ਤੂੰ। ਗੱਲਾਂ ਵੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ, ਵਾਰ ਕੇ ਬਾਪੂ ਮਾਣ ਤੋੜੇ ਹੰਕਾਰ ਦੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਪੁੱਤਰ ਵਾਰ ਤੇ।
ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਕਈਆਂ ਨੇ ਅਰਪਣ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਓ ਪੰਡਤਾਂ ਦੇ ਭਰਮ ਨਿਵਾਰੇ ਕਹਿਰਾਂ ਨੂੰ ਘੂਰਿਆ, ਸੋਧਣ ਦੀ ਕਰੀ ਤਿਆਰੀ ਵੈਰੀ ਖੰਗੂਰਿਆ। ਕੈਦ ਡਰਪੋਕ ਕੀਤੇ ਕਰਮਾਂ ਨੂੰ ਚੂਰਿਆ, ਦਿੱਤਾ ਸੀ ਜੀਵਨ ਪਹਿਲਾਂ ਜਿਉਂਦੇ ਨੂੰ ਮਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਪੁੱਤਰ ਵਾਰ ਤੇ।
ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ ਪਾਈ ਵਿੱਚ ਸ਼ਕਤੀ ਪਿਉਂਦ ਬਾਣੀ ਦੀ ਲਾ ਕੇ ਤੇ ਪਹਿਲਾਂ ਸਿਰ ਕੱਟ ਲਏ ਫੇਰ ਧੜ ਤੇ ਟਿਕਾ ਕੇ ਤੇ ਲਾ ਕੇ ਇੱਕੋ ਪਲਾਤਾ ਹਰ ਇੱਕ ਪ੍ਰਾਣੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਓ ਮਾਰ ਨਗਾਰੇ ਸਿੰਘ ਘੋੜਿਆਂ ਤੇ ਚੜ੍ਹਦੇ ਰਹੇ, ਕਰਕੇ ਤਿਆਰੀ ਰਾਜੇ ਰਣ ਦੇ ਵਿੱਚ ਲੜਦੇ ਰਹੇ। ਰਾਜੇ ਕਈ ਭੀਮ ਚੰਦ ਜੇ ਸ਼ਾਨਾਂ ਵੇਖ ਸੜਦੇ ਰਹੇ। ਆਏ ਕਈ ਜਾਬਰ ਚੜ੍ਹ ਕੇ ਜਾਂਦੇ ਰਹੇ ਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਪੁੱਤਰ ਵਾਰ ਤੇ।
ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੂੰ ਲਾਈਆਂ, ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ ਵਾਰੀਆਂ ਸੋਹਣੇ ਦੇਸ਼ ਤੋਂ ਲਾਲਾਂ ਦੀਆਂ ਲੜੀਆਂ ਤੂੰ। ਰਣ ਵਿੱਚ ਨਾ ਪੁੱਤਰ ਬਦਲੇ ਦਿੱਤਾ ਘੁੱਟ ਪਾਣੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਓ ਫਟਿਆ ਗਲ ਚੋਲਾ ਮਾਛੀ ਵਾੜੇ ਵਿੱਚ ਸੁੱਤੇ ਸੀ, ਰੋੜਾਂ ਦੀ ਸੇਜ ਵਿਛਾਲੀ ਪਾਲੇ ਦੀ ਰੁੱਤੇ ਸੀ। ਵਰਦੀਆਂ ਕਣੀਆਂ ਬਿਜਲੀ ਕੜਕਦੀ ਉੱਤੇ ਸੀ। ਐਥੋਂ ਫਿਰ ਤੁਰ ਪਏ ਅੱਗੇ ਕਸ਼ਟ ਸਹਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਪੁੱਤਰ ਵਾਰ ਤੇ।
ਮਾਹੀ ਹਰਕਾਰੇ ਦੱਸਿਆ ਦਾਤੇ ਨੂੰ ਆ ਕੇ ਤੇ ਨੀਹਾਂ ਵਿੱਚ ਸਾਹਿਬਜ਼ਾਦੇ ਆਪਾ ਚਿਣਵਾ ਕੇ ਤੇ ਮਾਤਾ ਜੀ ਤੁਰ ਗਏ ਇੱਥੋਂ ਸ਼ੁਕਰ ਮਨਾ ਕੇ ਤੇ ਤੁਰ ਪਏ ਚੁੱਕ ਗਨੀ ਨਬੀ ਖਾਂ ਪੰਥ ਦੇ ਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਓ ਦਮ ਦਮੀ ਬੀੜ ਸਤਰਾਂ ਦਮ ਦਮੇ ਭਰੀਆਂ ਸੀ, ਰਹੇ ਸੀ ਨੌ ਮਹੀਨੇ ਨੌ ਦਿਨ ਪਰਖਾਂ ਕਈ ਕਰੀਆਂ ਸੀ। ਐਥੋਂ ਫਿਰ ਕਦਮਾਂ ਅੱਗੇ ਦੱਖਣ ਵੱਲ ਤਰੀਆਂ ਸੀ। ਵੈਰੀ ਨੂੰ ਸੋਧਣ ਬੰਦਾ ਤੋਰਿਆ ਸ਼ਿੰਗਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਪੁੱਤਰ ਵਾਰ ਤੇ।
ਓ ਸਿਰ ਤੂੰ ਸਭ ਕਰਜ਼ਾ ਕੌਡੀ
ਕੌਡੀ ਕਰ ਮੋੜਿਆ,
ਦਿੱਤਾ ਜੋ ਹੀਰਾ ਕਿਸੇ ਨੇ
ਨਦੀ ਵਿੱਚ ਰੋੜਿਆ,
ਢਾਲਾਂ ਨਾਲ ਮੋਹਰਾਂ ਵੰਡੀਆਂ,
ਲਾਲਚ ਮੋਹ ਤੋੜਿਆ।
ਜੋਗੀ ਸਿਆਂ ਜੋਗੀ ਸਿਆਂ ਖਾਲੀ ਤੁਰ ਗਏ, ਛੱਡ ਕੇ ਜਗ ਫਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਸ਼ਾਇਰਾਂ ਦੀ ਨਮਸਕਾਰ ਹੈ।